ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਹੁਣੇ-ਹੁਣੇ ਮਿਲੇ ਜਾਣਕਾਰੀ ਦੇ ਮੁਤਾਬਕ ਕਾਦੀਆਂ ਹਲਕੇ ਦੇ ਵਿੱਚ ਇੱਕ ਤੇਂਦੂਆ ਦੇਖਿਆ ਗਿਆ, ਜਿਹਦੇ ਨਾਲ ਪੂਰੇ ਹੀ ਏਰੀਏ ਦੇ ਵਿੱਚ ਪੂਰੀ ਤਰ੍ਹਾਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਕਾਦੀਆਂ ਹਲਕੇ ਦੇ ਹਰਚੋਵਾਲ ਰੋਡ ਦੇ ਉੱਤੇ ਇੱਕ ਕਲੋਨੀ ਦੇ ਵਿੱਚ ਜਦੋਂ ਇੱਕ ਪਰਿਵਾਰ ਆਪਣੀ ਗੱਡੀ ਦੇ ਵਿੱਚ ਬਹਿਣ ਲੱਗਿਆ ਤੇ ਉਹਨਾਂ ਦੀ ਗੱਡੀ ਦੇ ਅੱਗੋਂ ਦੀ ਇੱਕ ਅ, ਬਹੁਤ ਹੀ ਤੇਜ਼ੀ ਦੇ ਨਾਲ ਇੱਕ ਜਾਨਵਰ ਜਿਹੜਾ ਆ ਦੌੜ ਕੇ ਲੰਘਦਾ ਆ। ਉਸ ਤੋਂ ਬਾਅਦ ਆ ਉਸ ਜਾਨਵਰ ਦੀਆਂ ਤਸਵੀਰਾਂ ਸੀਸੀਟੀਵੀ ਫੁਟੇਜ ਦੇ ਵਿੱਚ ਜਦੋਂ ਦੇਖੀਆਂ ਗਈਆਂ ਤਾਂ ਦੇਖਣ ਤੋਂ ਬਾਅਦ ਜੰਗਲਾਤ ਵਿਭਾਗ ਨੂੰ ਇਹ ਤਸਵੀਰਾਂ ਦਿਖਾਈਆਂ ਗਈਆਂ। ਜੰਗਲਾਤ ਵਿਭਾਗ ਦੇ ਅਫਸਰਾਂ ਨੇ ਇਹ ਗੱਲ ਕਹੀ ਕਿ ਇਹ ਇੱਕ Leopard ਹੈ। Leopard ਤੋਂ ਭਾਵ ਇਹ ਇੱਕ ਤੇਂਦੂਆ ਹੈ ਤੇ ਤੇਂਦੂਆ ਇੱਕ ਬਹੁਤ ਹੀ ਖਤਰਨਾਕ ਜਾਨਵਰ ਹੈ ਤੇ ਆਮ ਜਨਤਾ ਨੂੰ ਐਸੇ ਜਾਨਵਰਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਹਰਚੋਵਾਲ ਦੀ ਉਸ ਕਲੋਨੀ ਦੇ ਆਲੇ ਦੁਆਲੇ ਪੂਰੀ ਤਰ੍ਹਾਂ ਜਿਹੜਾ ਆ ਇੱਕ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਆ। ਇੱਕ Leopard ਨੂੰ ਦੇਖੇ ਜਾਣ ਦੇ ਜਿਹੜੇ ਆ ਉਹ ਉੱਥੇ ਅ, ਜਿਹੜੇ ਆ ਸ਼ੱਕ ਜਤਾਏ ਜਾ ਰਹੇ ਆ, ਕਿਉਂਕਿ ਉਹਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ। ਸੀਸੀਟੀਵੀ ਫੁਟੇਜ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਜਿਹੜੀ ਕਿ ਤੁਸੀਂ ਮੇਰੇ ਨਾਲ ਨਾਲ ਦੇਖਦੇ ਪਏ ਹੋ। ਤਾਂ ਬਹੁਤ ਜ਼ਿਆਦਾ ਜਿਹੜਾ ਦਹਿਸ਼ਤ ਦਾ ਮਾਹੌਲ ਆ ਉਹ ਹਰਚੋਵਾਲ ਕਾਦੀਆਂ ਹਲਕੇ ਦੇ ਵਿੱਚ ਬਣਿਆ ਹੋਇਆ, ਜਿੱਥੇ ਕਿ ਇੱਕ Leopard ਤੇਂਦੂਆ ਹੋਣ ਦੀ ਪੂਰੀ ਤਰ੍ਹਾਂ ਜਿਹੜੀ ਹੈ ਸੰਭਾਵਨਾ ਜਤਾਈ ਜਾ ਰਹੀ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇੱਕ ਪਰਿਵਾਰ ਜਦੋਂ ਗੱਡੀ ਦੇ ਵਿੱਚ ਬੈਠਣ ਲੱਗਿਆ ਤੇ ਗੱਡੀ ਦੇ ਅੱਗੋਂ ਦੀ ਇੱਕ ਜਾਨਵਰ ਬਹੁਤ ਤੇਜ਼ੀ ਦੇ ਨਾਲ ਦੌੜਦਾ ਹੈ। ਜਦੋਂ ਉਹਦੀਆਂ ਸੀਸੀਟੀਵੀ ਫੁਟੇਜ ਦੇਖੀਆਂ ਗਈਆਂ, ਉਸ ਤੋਂ ਬਾਅਦ ਜਦੋਂ ਜੰਗਲਾਤ ਵਿਭਾਗ ਨਾਲ ਗੱਲਬਾਤ ਕੀਤੀ ਗਈ ਤੇ ਜੰਗਲਾਤ ਵਿਭਾਗ ਦੇ ਅਧਿਕਾਰੀ ਨੇ ਇਹ ਗੱਲ ਕਹੀ ਕਿ ਇਹ ਇੱਕ Leopard ਹੈ, ਇਹ ਤੇਂਦੂਆ ਹੈ ਤੇ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਸ ਕਰਕੇ ਤੁਹਾਨੂੰ ਜੇਕਰ ਤੁਸੀਂ ਹਰਚੋਵਾਲ ਜਾਂ ਅ, ਇਹਦੇ ਆਲੇ ਦੁਆਲੇ ਰਹਿ ਰਹੇ ਹੋ ਤਾਂ ਇਸ ਚੀਜ਼ ਤੋਂ ਜਰਾ ਬਚ ਕੇ ਰਹੋ। ਆਪਣੇ ਬੱਚਿਆਂ ਦਾ ਜਿਹੜਾ ਆ ਉਹ ਥੋੜ੍ਹਾ ਖਿਆਲ ਰੱਖਿਓ, ਕਿਉਂਕਿ ਐਸੇ ਜਾਨਵਰ ਜਿਹੜੇ ਆ ਬੱਚਿਆਂ ਦੇ ਉੱਤੇ ਤੇ ਛੋਟੇ ਜਾਨਵਰਾਂ ਦੇ ਉੱਤੇ ਬਹੁਤ ਜਲਦ ਜਿਹੜਾ ਆ ਹਮਲਾ ਕਰ ਦਿੰਦੇ ਨੇ। ਆਓ ਗੱਲਬਾਤ ਕਰ ਲੈਂਦੇ ਆ ਆਓ ਗੱਲਬਾਤ ਕਰ ਲੈਂਦੇ ਆ ਵਣ ਅਧਿਕਾਰੀਆਂ ਦੇ ਨਾਲ ਤੇ ਜਿਨ੍ਹਾਂ ਨੇ ਇਸ ਅ, ਤਸਵੀਰ ਨੂੰ ਦੇਖਿਆ, ਇਸ ਤੇਂਦੂਏ ਨੂੰ ਦੇਖਿਆ।
जी, मेरा नाम हलीम है। मैं लगभग आज दोपहर में तीन सवा तीन बजे, तीन दस के आसपास अपनी वाइफ के साथ कहीं जाने के लिए निकला, तो जैसे ही मैंने अपनी गाड़ी में बैठ के मैं बिल्कुल यहाँ मोड़ तक पहुँचा हूँ, तो मुझे यहाँ से जस्ट बिल्कुल इसी जगह से कुछ अजीब सा एक जानवर दिखाई दिया निकलता हुआ, जो कि एक नॉर्मल जानवर नहीं लगा मुझे, जिसकी वजह से मैंने यहाँ आसपास लोगों को बताया, लेकिन मुझे यहाँ पे कोई दिखाई नहीं दिया जिसको मैं बता सकूँ। तो इसी वजह से मैं जंगलात वालों को मैंने फ़ोन किया है। अब वो उस मामले में जैसे भी अच्छे समझे अपनी कार्रवाई को करें। हाँ जी सर, यहाँ से बिल्कुल लगभग तीन बज के बारह या तेरह मिनट के आसपास यहाँ से निकला है और काफ़ी बड़ा जानवर था वो लगभग, और इस इस साइड में चला गया वो।
तो मैंने काफ़ी देखने की कोशिश की, लेकिन मुझे नॉर्मल वैसे दिखाई नहीं दिया। हाँ, अगर कोई मेरे साथ होते तो मैं ज़रूर ढूंढने की कोशिश करते हम।
ਮੇਰਾ ਨਾਮ Shakti Kapoor, incharge forest beat Harchowal.
ਜਿਹੜਾ ਜਾਨਵਰ ਦੇਖਿਆ ਗਿਆ ਪਰ ਕੀ ਜਾਨਵਰ?
ਉਹਦੇ ਬਾਰੇ ਤਿੰਨ ਕੁ ਵਜੇ ਦੀ ਗੱਲ ਆ, ਇੱਕ ਤੇਂਦੂਏ ਟਾਈਪ ਦਾ ਜਾਨਵਰ, ਤੇਂਦੂਆ ਹੀ ਆ, ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚੋਂ ਪਹਿਚਾਣ ਹੋਈ ਆ। ਉੱਥੇ ਕੋਈ ਅਹ, ਹਰਚੋਵਾਲ ਸਾਈਡ ਨੂੰ ਜਾ ਰਹੇ ਸੀ ਤੇ ਉਹਨਾਂ ਨੇ ਸਾਨੂੰ ਇਹ ਖਬਰ ਦਿੱਤੀ ਵੀ ਉੱਥੇ ਤੇਂਦੂਆ ਵੇਖਿਆ ਗਿਆ ਹੈ। ਤੇ ਜਦੋਂ ਅਸੀਂ ਉੱਥੇ ਜਾ ਕੇ ਮੌਕਾ ਮੌਕੇ ਤੇ ਜਾਂਚ ਪੜਤਾਲ ਕੀਤੀ ਸੀਸੀਟੀਵੀ ਕੈਮਰਿਆਂ ਨਾਲ ਤੇ ਤੇਂਦੂਆ ਹੀ ਨਿਕਲਿਆ ਹੈ। ਇਹਦੇ ਬਾਰੇ ਲੋਕਾਂ ਨੂੰ ਇਹੋ ਹੀ ਅਪੀਲ ਆ ਮੇਰੀ ਵੀ ਇੱਕ ਤੇ ਖਾਲੀ ਪਲਾਟ ਜਾਂ ਕੋਈ ਘਰ ਆ, ਜਿਸ ਜਿਵੇਂ ਦੂਸਰੀ ਮੰਜ਼ਿਲ ਹੋ ਗਈ, ਇਹਦੀ ਛਾਲ ਵੀ ਬਹੁਤ ਜ਼ਿਆਦਾ ਹੁੰਦੀ ਆ, ਦਸ ਬਾਰਾਂ ਫੁੱਟ ਤੱਕ ਛਾਲ ਵੀ ਮਾਰ ਸਕਦਾ। ਆਪਣੇ ਲਾਗੇ ਬੰਨੇ ਧਿਆਨ ਰੱਖਣ ਲੋਕ ਵੀ ਕੋਈ ਕਿਸੇ ਦੇ ਘਰ ਬੰਦ ਆ, ਤਾਲਾ ਲੱਗਾ, ਕੋਈ ਬਾਹਰ ਅੰਦਰ ਗਿਆ ਏ, ਉਹ ਉਹਦੇ ਵੱਲੋਂ ਵੀ ਮਤਲਬ ਇਹਤਿਆਤ ਵਰਤਣ ਵੀ ਉੱਥੇ ਵੀ ਛੁਪ ਸਕਦਾ, ਉੱਥੇ ਵੀ ਲੁਕ ਸਕਦਾ ਹੈ।
ਰਾਤ ਮਹਿਕਮੇ ਵੱਲੋਂ ਕੀ ਕਾਰਵਾਈ?
ਜੰਗਲਾਤ ਮਹਿਕਮੇ ਵੱਲੋਂ ਸਾ- ਸਾਡੀਆਂ ਜਿਹੜੀਆਂ ਟੀਮਾਂ ਏ, ਅਸੀਂ ਲੱਗੇ ਆ ਇਹਨੂੰ ਫੜਨ ਦੇ ਵਿੱਚ ਤੇ ਜਲਦੀ ਇਹਨੂੰ ਫੜ ਲਿਆ ਜਾਏਗਾ। ਮੇਨ ਚੀਜ਼ ਇਹ ਆ ਵੀ ਲੋਕ ਸਾਵਧਾਨ ਰਹਿਣ ਜਦੋਂ ਤੱਕ ਇਹ ਫੜਿਆ ਨਹੀਂ ਜਾਂਦਾ। ਇੱਕ ਤੇ ਛੋਟੇ ਬੱਚਿਆਂ ਨੂੰ ਬਾਹਰ ਨਾ ਭੇਜਣ, ਇੱਕ ਜਦੋਂ ਆਪ ਵੀ ਬਾਹਰ ਜਾਣ ਹੱਥ 'ਚ ਕੋਈ ਸਟਿੱਕ ਵਗੈਰਾ ਰੱਖਣ, ਡੰਡਾ ਵਗੈਰਾ ਰੱਖਣ। ਡੰਡਾ ਵੇਖ ਕੇ ਜਾਨਵਰ ਜਿਹੜਾ ਕੋਈ ਵੀ ਅਹ, ਜਿਸ ਕਿਸੇ ਤਰੀਕੇ ਦਾ ਵੀ ਜਾਨਵਰ, ਉਹ ਹਮਲਾ ਨਹੀਂ ਕਰੇਗਾ ਡੰਡਾ ਵੇਖ ਕੇ। ਤੇ ਇਹ ਵੈਸੇ ਵੀ ਖੂਨਖਾਰ ਜਾਨਵਰ ਹੁੰਦੇ, ਕਿਸੇ ਦਾ ਲਿਹਾਜ਼ ਨਹੀਂ ਕਰਦੇ, ਕਿਸੇ ਦੇ ਮਿੱਤਰ ਨਹੀਂ ਆ। ਤੇ ਜੇ ਕਿਸੇ ਨੂੰ ਵੀ ਇਹ ਦਿਸਦਾ ਹੈ ਤੇ ਸਾਡੇ ਨਾਲ ਸੰਪਰਕ ਕਰੇ, ਜੰਗਲਾਤ ਵਿਭਾਗ ਨੂੰ ਜਾਣਕਾਰੀ ਦੇਵੇ ਵੀ, ਕਿਉਂਕਿ ਇਹ ਲੁਕ ਛੁਪ ਕੇ ਲੁਕ ਛੁਪ ਕੇ ਜਗ੍ਹਾ ਬਦਲ ਰਿਹਾ ਹੈ। ਕੁਝ ਦਿਨ ਪਹਿਲਾਂ ਇਹਨੂੰ ਹੋਰ ਵੀ ਕਈ ਥਾਵਾਂ ਤੇ ਵੇਖਿਆ ਗਿਆ, ਪਰ ਇਹ ਪਕੜ 'ਚ ਨਹੀਂ ਆ ਰਿਹਾ।
ਕਿਹੜੀ ਨਸਲ ਦਾ ਦੇਖਿਆ ਗਿਆ, ਕਿੰਨਾ ਕੁ ਪਤਾ?
ਇਹ ਕਾਫੀ ਖਤਰਨਾਕ ਹੈ ਵੀ ਅਹ, ਬੰਦਾ ਜਿਹੜਾ ਬੰਦੇ ਤੇ ਹਮਲਾ ਕਰਕੇ ਬੰਦੇ ਨੂੰ ਮਾਰ ਸਕਦਾ ਹੈ, ਖਾ ਸਕਦਾ ਹੈ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।